ਜਬਰ ਨਕਾਮੀ ਹੋਰ ਜਬਰ ਜਦੋਂ ਤੱਕ ਨਾ ਖੁਦੇ ਕਬਰ ਹਰ ਜ਼ਬਰ ਦੀ ਉਹ ਕਹਾਣੀ ਕਰਨਾ ਜ਼ਬਰ ਤੇ ਮੂੰਹ ਨਹੀਂ ਖਾਣੀ ਇਹ ਗੱਲਾਂ ਉਹਨਾਂ ਸੂਰਬੀਰ ਜੋਧਿਆਂ ਨੇ ਲਿਖੀਆਂ ਹੋਈਆਂ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇਹਨਾਂ ਦੇ ਸੰਘਰਸ਼ਾਂ ਦੀ ਖਾਤਰ ਲੋਕਾਂ ਦੀ ਖਾਤਰ ਸੰਘਰਸ਼ਾਂ ਦੇ ਵਿੱਚ ਸਾਰੀ ਜ਼ਿੰਦਗੀ ਲਾਈ ਭਗਵੰਤ ਮਾਰੇ ਵਰਗੇ ਅਨਾੜੀ ਮੁੱਖ ਮੰਤਰੀ ਇਹ ਗੱਲਾਂ ਜਾਣਦੇ ਨਹੀਂ ਕਿ ਅੱਜ ਤੱਕ ਦੁਨੀਆ ਦੇ ਇਤਿਹਾਸ ਦੇ ਵਿੱਚ ਜਬਰ ਕਰਨ ਵਾਲੇ ਰਹੇ ਨਹੀਂ ਤੇ ਸੰਘਰਸ਼ ਕਰਨ ਵਾਲੇ ਕਦੇ ਹਾਰੇ ਨਹੀਂ ਤੇ ਨਾ ਹੀ ਉਹ ਕਦੇ ਖਤਮ ਹੁੰਦੇ ਦੁਨੀਆ ਦਾ ਕੋਈ ਧਾਰਮਿਕ ਗ੍ਰੰਥ ਚੱਕ ਲਓ ਕਿਸੇ ਫਿਲਾਸਫਰ ਦਾ ਇਤਿਹਾਸ ਪੜ੍ਹ ਲਓ ਕਿਸੇ ਫਿਲਾਸਫੀ ਦੀ ਕਿਤਾਬ ਪੜ੍ਹ ਲਓ ਉਹਨਾਂ ਨੇ ਕਿਹਾ ਵੀ ਲੋਕਾਂ ਤੋਂ ਵੱਡਾ ਕਦੇ ਕੋਈ ਨਹੀਂ ਹੁੰਦਾ ਜੋ ਲੋਕ ਕਹਿੰਦੇ ਨੇ ਉਹ ਤੁਹਾਨੂੰ ਸੁਣਨੀ ਚਾਹੀਦੀ ਹੈ ਨਾ ਇਹ ਨਾ ਕੋਈ ਵੱਡਾ ਕੋਈ ਕਾਨੂੰਨ ਹੁੰਦਾ ਨਾ ਇਹ ਨਾ ਕੋਈ ਵੱਡੀ ਕੋਈ ਅਦਾਲਤ ਹੁੰਦੀ ਹੈ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਦਾ ਕਿਸੇ ਕਿਸੇ ਬਾਗ ਦੀ ਬੂਲੀ ਹੈਗੀ ਇਹ ਨਾਲ ਦੇ ਸਾਹਮਣੇ ਤੇ ਸਾਨੂੰ ਮਾਨ ਸਾਹਿਬ ਮੋਜ ਨਾਲ ਹੀ ਕਹਿ ਜਾਂਦਾ ਹੈ ਕਿ ਵਿਕਾਸ ਨਹੀਂ ਹੋਣ ਦਿੰਦੇ ਤੂੰ ਮੈਨੂੰ ਇਹ ਗੱਸਾ ਲਹਿਰੇ ਦੇ ਵਿੱਚ ਇੱਕ ਕਿਸਾਨ ਦੀ ਪੌਮਾ ਪਿਆ ਜਵਰੀ ਜ਼ਮੀਨ ਨਪਰਿਆ ਸੀ ਤੇ ਉੱਥੇ ਉਸ ਕਿਸਾਨ ਦੀ ਗਰੀਬ ਕਿਸਾਨ ਦੀ ਮਦਦ ਵਾਸਤੇ ਕਿਰਤੀ ਕਿਸਾਨ ਜੁਨੀਆ ਦਾ ਆਗੂ ਨਿਰਪੈ ਸਿੰਘ ਨੇ ਆਵਾਜ਼ ਬੁਲੰਦ ਕੀਤੀ ਲੋਕਾਂ ਨੇ ਉਹਦੀ ਹਾਂ ਚ ਹਾਂ ਕਰੀ ਤੇ ਭਾਵੇਂ ਮਾਫੀ ਦੇ ਗੁੰਡਿਆਂ ਨੇ ਉਹਨੂੰ ਕੁੱਟ ਕੇ ਜੱਟਾ ਤੋੜਤੀਆ ਅਸੀਂ ਬੋਲੇ ਆ ਤੂੰ ਚੁੱਪ ਕਿਉਂ ਐ ਦੱਸ ਗਲਤ ਕਿਵੇਂ ਆ ਹੈਗਾ ਪ੍ਰਿਸ਼ਟਾਚਾਰ ਦੇ ਦੁਦਾਰੇ ਮਾਰਦੇ ਦਾਵੇ ਕਰਦੇ ਚਾਹੋ ਕਿ ਸਕੂਲ ਦੇ ਵਿੱਚ ਨੰਗੇ ਚਿੱਟੇ ਦਿਲਾਂ ਤੇਰੀ ਮੈਨੇਜਮੈਂਟ ਨੂੰ ਉੱਥੋਂ ਦੇ ਲੋਕਾਂ ਨੇ ਉੱਥੋਂ ਦੇ ਟੀਚਰਾਂ ਨੇ ਸ਼ਰੈ ਰਾਮ ਨੰਗੇ ਦਿਲ ਮਾਰਸਤਾ ਕੇ 12 ਲੱਖ ਰੁਪਿਆ ਮਹੀਨੇ ਦਾ ਹਰ ਮਹੀਨੇ ਤੇ ਇਹ ਘਾਪਲਾ ਕਰਦੇ ਨੇ ਤੇਰੇ ਡੀਸੀ ਦੀ ਲਿਖਤੀ ਰਿਪੋਰਟ ਆ ਗਈ ਦੱਸ ਤਾਂ ਉੱਥੇ ਕੀ ਕੀਤਾ ਤਾਂ ਟੀਚਰਾਂ ਨੂੰ ਕੰਡਣ ਤੂੰ ਉਸ ਬਾਤ ਦੇ ਚਾਰਾ ਗੁੰਦ ਜਿਲ੍ਹ ਚ ਬੰਦ ਤੋਂ ਕਰਨ ਦੇ ਕੋਲ ਅਸੀਂ ਉੱਥੇ ਬੋਲੇ ਆ ਤੂੰ ਚੁੱਪ ਕਿਉਂ ਐ ਬਈ ਆ ਖਾੜੇ ਦੇ ਵਿੱਚ ਆ ਜਾ ਤੂੰ ਬਾਇਓ ਗੈਸ ਪਲਾਂਟ ਲਾ ਰਹੇ ਹਾਂ ਲੋਕਾਂ ਦਾ ਇਤਰਾਜ਼ ਐ ਕਿ ਤੇਰੀ ਇਹ ਬਾਇਓ ਗੈਸ ਪਲਾਂਟ ਨੇ ਸਾਡਾ ਜਿਉਣਾ ਦੁੱਭਰ ਕਰ ਦੇਣਾ ਪੁੰਦਰੀ ਦਾ ਇਤਰਾਜ ਹੈ ਚਾਰ ਪੰਜ ਪਿੰਡਾਂ ਦਾ ਹੌਲ ਲੁਧਿਆਣੇ ਚ ਇਤਰਾਜ ਹੈ ਬਜਾਏ ਇਤਰਾਜ ਸੁਣਨ ਦੇ ਬਜਾਏ ਉਹਨਾਂ ਦੀ ਗਲਦਲ ਧਿਆਨ ਦੇਣ ਦੇ ਤੂੰ ਪੁਲਸੀ ਤੜਾਣ ਚਾੜ ਕੇ ਪਿੰਡ ਨੂੰ ਦੱਬ ਕੇ ਉਹਨਾਂ ਦੇ ਤੰਗੂ ਪੱਟ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੌਲ ਨੂੰ ਦੱਬਣਾ ਚਾਹੁੰਦਾ ਅਸੀਂ ਉੱਥੇ ਆਵਾਜ਼ ਬੁਲੰਦ ਕੀਤੀ ਐ 10 ਗਲਤ ਕਾਹਨਾਂ ਬਾਈ ਅਸੀਂ ਉਹਨਾਂ ਦੇ ਪੱਖ ਚ ਖੜੇ ਆ ਦੱਸ ਸਿੱਥੇ ਗਲਤ ਕੌਣ ਹੈ ਜਿਹੜਾ ਤੂੰ ਇਹ ਕਹਿ ਰਿਹਾ ਹੈ ਕਿ ਵਿਕਾਸ ਨਹੀਂ ਹੋਣ ਦਿੰਦੇ ਪਰਾਂ ਮੈਨੂੰ ਇਹ ਦੱਸ ਭਾਰਤ ਵਾਲਾ ਪ੍ਰੋਜੈਕਟ ਦੀਆਂ ਸੜਕਾਂ ਅਸੀਂ ਨੇ ਮੰਗੀਆਂ ਨੇ ਸਾਡੀ ਲੋੜ ਜਿਹੜੀਆਂ ਸੜਕਾਂ ਨਹੀਂ ਸਾਡੀ ਲੋੜ ਸੀ ਉਹ ਤਾਂ ਉਹਨਾਂ ਤੇ ਮਿੱਟੀ ਪਾ ਕੇ ਅਸੀਂ ਢੋਲ ਵਜਾ ਕੇ ਮਿੱਟੀ ਪਾ ਕੇ ਜ਼ਮੀਨਾਂ ਕਢਵਾ ਕੇ ਲੋਕਾਂ ਤੋਂ ਆਪ ਪਿੰਡਾਂ ਦੀਆਂ ਕੱਢੀਆਂ ਨੇ ਜਦੋਂ ਸਾਡੀ ਉਦਾਸੀ ਜਦੋਂ ਸੋਡੇ ਮੰਤਰੀ ਆਉਂਦੇ ਅਸੀਂ ਸਟੇਜਾਂ ਤੇ ਆ ਮੰਗ ਪੱਤਰ ਚ ਪੜਦੇ ਵੀ ਸਾਡੇ ਪਿੰਨ ਨੂੰ ਸੜਕ ਕੱਢਦੇ ਜਿਹੜੀਆਂ ਕਾਹਲੀ ਸਰਕਾਰ ਨੇ ਚਾਹ ਸੜਕਾਂ ਕੱਢਿਆ ਨੇ ਹਾਈਵੇ ਇਹਨਾਂ ਦਾ ਕੋਈ ਵਿਰੋਧ ਨਹੀਂ ਹੋਇਆ ਕੀਲੇ ਵੱਡ ਗਈਆਂ ਨੇ ਇਹਨਾਂ ਦੇ ਲੋਕਾਂ ਨੂੰ ਤਾਂ ਪੈਸੇ ਦੇ ਤੇ ਪੂਰੇ ਕੋਈ ਵਿਰੋਧ ਨਹੀਂ ਹੋਇਆ ਭਾਰਤ ਵਾਲਾ ਪ੍ਰੋਜੈਕਟੀਆਂ ਸੜਕਾਂ ਪੈਸਾ ਸੰਸਾਰ ਦੇ ਇੱਕ ਦਾ ਕਰਜਾ ਕੇਂਦਰ ਸਰਕਾਰ ਨੇ ਲਿਆ ਠੇਕਾ ਅਡਾਨੀਆਂ ਨੇ ਲਿਆ ਤੇ ਅਡਾਨੀਆਂ ਦੀ ਠੇਕੇਦਾਰੀ ਵਾਸਤੇ ਸਰਕਾਰ ਵੀ ਪਿੱਛੇ ਖੜੀ ਆ ਤੇ ਸਾਰਾ ਪ੍ਰਸ਼ਾਸਨ ਵੀ ਪਿੱਛੇ ਖੜਾ ਹੈ। ਕਿਸਾਨ ਕੀ ਮੰਗ ਕਰਦੇ ਨੇ? ਤੇ ਜੇ ਸਾਡੀ ਜ਼ਮੀਨ ਲੈਣੀ ਆ ਭਾਈ ਪੂਰੇ ਪੈਸੇ ਦਾ ਦੇ ਦਿਓ। ਦੱਸ ਇੱਥੇ ਗਲਤ ਕੌਣਾ ਹੈ? ਅਸੀਂ ਉਹਨਾਂ ਕਿਸਾਨਾਂ ਦੀ ਪਿੱਠ ਤੇ ਖੜੇ ਆ ਜਿਹੜੇ ਪੈਸੇ ਮੰਗਦੇ ਨੇ। ਗੈਸ ਲਾਈਨ ਪੈਪਾਂ ਖੜੀਆਂ ਨੇ। ਗੁਜਰਾਤ ਦੀ ਕੰਪਨੀ ਦਾ ਠੇਕਾ। ਕੇਂਦਰ ਨੇ ਲਿਆ। ਉਹ ਗੈਸ ਲਾਈਨ ਪੈਪ ਕਿਸਾਨਾਂ ਦੀ ਜ਼ਮੀਨ ਵਿੱਚੋਂ ਦੀ ਕੱਢ ਲਈ। ਤੁਸੀਂ ਗੈਸ ਲਾਈਨ ਪੈਪ ਦੇ ਐਗਰੀਮੈਂਟ 'ਚ ਲਿਖਿਆ ਵੀ ਤੁਸੀਂ ਕੋਠਾ ਨਹੀਂ ਪਾ ਸਕਦੇ, ਦਰਖਤ ਨਹੀਂ ਲਾ ਸਕਦੇ, ਬੂਟਾ ਨਹੀਂ ਲਾ ਸਕਦੇ। ਉਧਰ ਇੱਕ ਕਿਸਮ ਦੀ ਬੈਤ ਜਮੀਨ ਤੇ ਕਬਜ਼ੀ ਹੋ ਗਈ। ਉਹ ਕਿਸਾਨ ਜ਼ਮੀਨ ਦੇ ਪੈਸੇ ਮੰਗਦੇ ਨੇ। ਕੰਪਨੀ ਦੇਣ ਵਾਸਤੇ ਤਿਆਰ ਨਹੀਂ। ਤੇਰਾ ਪ੍ਰਸ਼ਾਸਨ ਵੀ ਉਹਦੀ ਪਿੱਠ ਤੇ ਖੜਾ ਹੈ ਤੇ ਤੂੰ ਵੀ ਉਹਦੀ ਪਿੱਠ ਤੇ ਖੜਾ ਹੈ, ਦੱਸ ਗਲਤ ਕੌਣ ਹੈ? ਫਿਰ ਦੂਜੀ ਗੱਲ ਇਹ ਹੈ, ਅੱਗੇ ਤੂੰ ਉਦੋਂ ਵੀ ਕਹਾਂ ਚਲਾ ਗਿਆ? ਹੁਣ ਤੇਰਾ ਇਹ ਨਿਸ਼ਾਨਾ ਹੈ ਕਿ ਬੇਨਾਮੀਆ ਜ਼ਮੀਨਾਂ ਜਿੰਨੀਆਂ ਪੰਜਾਬ ਦੇ ਪੰਜਾਬ ਚ ਉਹ ਸਾਰੀਆਂ ਬੇਜਮੇ ਬੇਨਾਮੀਆ ਜ਼ਮੀਨਾਂ ਨੇ ਜਿਹੜੀਆਂ ਖੋ ਕੇ ਕਹਿੰਦੇ ਵੀ ਲੈਂਡ ਬੈਂਕ ਬਣਾਉਣਾ ਸਰਕਾਰ ਦੇ ਕੋਟੇ ਜਮ੍ਹਾਂ ਕਰਲੀਆਂ ਨੇ ਉਹ ਸਾਰੀਆਂ ਜ਼ਮੀਨਾਂ ਕਾਰਪੋਰੇਟ ਨੂੰ ਸਮਾਉਣਾ ਅਸੀਂ ਉਹਨੂੰ ਕਹਿ ਰਹੇ ਹਾਂ ਵੀ ਇਮਾਨ ਸਾਹਿਬ ਆਹ ਦੇਖ ਲਓ ਕਾਗਜ਼ ਅਸੀਂ 85 ਸਾਲ ਤੋਂ ਬਾਹਰ ਹਾਂ ਜਉਣ ਦੀ ਜ਼ਮੀਨ ਬਠੋਈ ਦੀ ਜ਼ਮੀਨ ਅਮੋਰ ਦੀ ਜ਼ਮੀਨ ਜਿਹੜੀ ਇਹ ਆਜਾ 780 ਪਿੰਡ ਤੇ ਆ ਆ ਇੱਕ ਖੇੜੀ ਦਾ ਸਰਕਰ ਜ਼ਿਕਰ ਕਰਕੇ ਗਿਆ ਸਾਥ 700 ਏਕੜ 900 ਏਕੜ ਜ਼ਮੀਨ ਹੈ ਉਹ ਬੀੜੀ ਤੇ ਉਹਦਾ ਪਤਾ ਬੇਨਾਮੀ ਜ਼ਮੀਨ ਹੀ ਪਈ ਹੈ ਉਹਦਾ ਜ਼ਿਕਰ ਕਰਕੇ ਗਿਆ ਮੰਗਦਾ ਸਾਡੀ ਇਹ ਹੈ ਸੁਆਮੀ ਨਾਥ ਨੇ ਕਿਹਾ ਨੀਤੀ ਜੋਗਦੇ ਵੀ ਕਿਹਾ ਜੇ ਕਿਸਾਨਾਂ ਕੋਲੇ ਖੇਤੀ ਕਰਨਯੋਗੀਆਂ ਜ਼ਮੀਨਾਂ ਨਹੀਂ ਉਹਨਾਂ ਨੂੰ ਜ਼ਮੀਨਾਂ ਹੋਰ ਦਿਓ ਤਾਂ ਜਿਹੜੇ ਉਹਨਾਂ ਦੇ ਬੱਚੇ ਬਾਹਰ ਨੂੰ ਜਾ ਰਹੇ ਨੇ ਉਹ ਰੁਕ ਜਾਣਗੇ ਉਹ ਆਪਣੀ ਰੋਟੀ ਖਾਣਗੇ ਜਿਹੜਾ ਤੁਸੀਂ ਕਹਿੰਦੇ ਹੋ ਵੀ 80 ਕਰੋੜ ਲੋਕਾਂ ਨੂੰ ਅਸੀਂ ਅਨਾਜ ਦਿੰਨੇ ਆਂ ਫਰੀ ਜੇ ਭਾਈ ਜ਼ਮੀਨਾਂ ਤੁਸੀਂ ਇਹਨਾਂ ਲੋਕਾਂ 'ਚ ਵੰਡ ਦਿਓ ਜਿਹੜਾ ਆ ਅਨਾਜ ਦਾ ਭਾਰ ਚੱਕੀ ਫਿਰਦੇ ਹੋ ਤੁਸੀਂ ਇਹ ਤਾਂ ਮਜ਼ਦੂਰਾਂ ਨੂੰ ਦੇ ਦਿਓ ਜ਼ਮੀਨਾਂ ਸੋਡੇ ਆਪਦੇ ਅੰਕੜੇ ਕਹਿੰਦੇ ਨੇ ਕਿ ਪੌਣੇ 10 ਕਰੋੜ ਏਕੜ ਜਮੀਨ ਰਹੀ ਜਿਪਈ ਹੈ ਜਿਹੜੀ ਸਿਰਫ 40000 ਕਰੋੜ ਰੁਪਏ ਨਾਲ ਆਵਾਦ ਕੀਤੀ ਜਾ ਸਕਦੀ ਦੇਜੋ ਮਜ਼ਦੂਰਾਂ ਨੂੰ ਕਰਨਣਗੇ ਕਮਾਈ ਹੋਊ ਪਾਲਣਗੇ ਆਪਣੇ ਬੱਚੇ ਭੁੱਖ ਪੈਦਾਵਾਰ ਵਾਝੂਗੀ ਤੇ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲ ਜਾਊਗਾ ਇਹਦਾ ਅਸੀਂ ਪੱਖ ਲੈ ਰਹੇ ਹਾਂ ਤੂੰ ਇਹਦਾ ਵਿਰੋਧ ਖੜਨਾ ਹੈ ਮਾਨ ਸਾਹਿਬ ਦੱਸ ਗਲਤ ਤੂੰ ਹੈ ਕਿ ਅਸੀਂ ਤੂੰ ਖੜਾ ਤੇ ਤੂੰ ਹੈ ਕਿ ਹੁਣ ਤੂੰ ਮੈਂ ਸ਼ਬਦ ਗਲਤ ਨਾ ਵਰਦਾ ਤੂੰ ਬਠੰਡੇ ਦੇ ਵਿੱਚ ਬੋਲਣਾ ਕਿ ਕਿਸਾਨ ਧਰਨੇ ਦੇ ਵਿੱਚ ਵੇਚਦੇ ਤੂੰ ਬਠੰਡੇ ਦੇ ਵਿੱਚ ਬੋਲਣਾ ਇਹਨਾਂ ਦੇ ਵੱਡੇ ਵੱਡੇ ਰੈਸਟੋਰੈਂਟ ਇਹਨਾਂ ਨੇ ਜਿਦਾ ਦਾਇਦਾਤਾ ਬਣਾਣੀ ਇਹਨਾਂ ਨੇ ਪ੍ਰਾਪਰਟੀਆਂ ਬਣਾਉਣੀਆਂ ਪਰ ਆ ਵੀ ਐਂ ਦੱਸ ਤੂੰ ਕਿਸੇ ਇੱਕ ਕਿਸਾਨ ਲੀਡਰ ਨੂੰ ਫੜ ਕੇ ਅੰਦਰ ਕਰਕੇ ਨੱਥ ਘਾ ਦੇ ਤੇ ਸਾਬਤ ਕਰ ਦੇ ਲੋਕਾਂ ਨੂੰ ਵੀ ਇਹਦੇ ਕੋਲ ਇੰਨੀ ਪ੍ਰੋਪਰਟੀ ਬਣ ਗਈ ਆ ਇਹਨੇ ਧਰਲੇ ਦੇਚ ਕੇ ਪ੍ਰੋਪਰਟੀ ਲੈ ਲਈ ਤੇਰੀ ਜਿਹੜੀ ਉਹ ਸਤੇਜ ਤੋਂ ਬੋਲੀ ਹੋਈ ਸਪੀਚ ਐ ਬਠੰਡੇ ਤੈਂ ਕਿਹਾ ਮੈਂ ਚੈਲੰਜ ਕਰਦਾ ਕਿਸਾਨ ਮੇਰੇ ਨਾਲ ਬਹਿ ਜਾ ਹੁਣ ਮੈਨੂੰ ਇਹ ਦੱਸ ਕਾਹਦੇ ਚ ਬਹਿ ਜਾ ਡਿਬੇਟ ਚ ਡਿਬੇਟ ਕੀ ਹੁੰਦੀ ਐ ਗੱਲਬਾਤ 3 ਤਰੀਕ ਨੂੰ ਕੌਣ ਭੱਜਿਆ ਸੀ ਬਈ ਆਦਮ ਚੱਲ 3 ਮਾਰਚ ਵਾਲੇ ਦਿਨ ਕੌਣ ਭੱਜਿਆ ਸੀ ਭਗਮੰਤ ਬਾਦ ਸਾਹਿਬ ਤੇਰੇ ਅਫਸਰशाही ਬਿਊਰੋਕ੍ਰੇਸੀ ਨੌਕਰ ਸ਼ਾਹਾਂ ਨੂੰ ਪੁੱਛ ਲੈ ਵੀ ਕੌਣ ਭੱਜਿਆ ਸੀ 8 ਮਾਰਚ ਦੇ ਕਿਸਾਨ ਭਵਨ ਦੀ ਮੀਟਿੰਗ ਦੇ ਵਿੱਚ ਤੇਰੀਆਂ ਕੁਰਸੀਆਂ ਸੀ ਅੱਖੀਆਂ ਸੀ ਝੱਟ ਵੀ ਆ ਜਾ ਬੈਠ ਕੇ ਗੱਲ ਕਰ ਆਇਆ ਕਿਉਂ ਨਹੀਂ ਜੇ ਅਜੇ ਵੀ ਤੇਰਾ ਕੋਈ ਭਲੇਖ ਹੈ ਨਾ ਤੈਨੂੰ ਖੁੱਲਾ ਚੈਲੰਜ ਹੈ ਜੱਥੇ ਮਰਜ਼ੀ ਜਦੋਂ ਮਰਜ਼ੀ ਸੱਦ ਪਰ ਅਸੀਂ ਆਏ ਨਹੀਂ ਆਉਂਦੇ ਜਿਵੇਂ ਤਾਂ ਪਹਿਲਾਂ ਵਿਰੋਧੀ ਪਾਰਟੀਆਂ ਨਾਲ ਕੀਤਾ ਸੀ ਕਿ ਆਜੋ ਮੇਰੇ ਨਾਲ ਗੱਲ ਕਰ ਲੋ 1700 volunteers ਬਣਾ ਲਿਆ ਵੀ ਬਾਹਰ ਆਏ ਦੀ ਬੇਇੱਜ਼ਤੀ ਕਰ। ਅਸੀਂ ਵੀ ਪੱਕੇ ਪੈਰੀ ਜਾਵਾਂਗੇ ਜੇ ਤੂੰ ਐ ਕਰੇਗਾ। ਇੱਕ ਤਾਂ ਰਾਹ ਹੈਗਾ ਡਿਬੇਟਾ। ਡਿਬੇਟ ਕਰਨੀ ਆ। ਬੰਦੇ ਬਥਾਲੇ। ਨਿਊਟਰਲ ਬੰਦੇ ਐਡਵੋਕੇਟ ਬਥਾਲੇ ਜੱਜ ਭਕਾਉਦਾ ਹਾਰਟ ਕੋ ਰਿਟਾਇਰਮੈਂਟ ਜੱਜ। ਉਹ ਫੈਸਲਾ ਕਰਦਣਗੇ ਕੌਣ ਠੀਕ ਹੈ। ਅਸੀਂ ਗਲਤ ਆ ਕੇ ਠੀਕ ਆ ਇਹਦਾ ਫੈਸਲਾ ਹੋਊਗਾ। ਤੇ ਜੇ ਤੂੰ ਦੂਜੀ ਦੇਖ ਡਿਬੇਟ ਵਾਲੀ ਛੱਡਣੀ ਆ ਤੇ ਜ਼ਬਰ ਕਰਕੇ ਤਾਂ ਸਾਨੂੰ ਦੱਬਣਾ ਤਾਂ ਤੈਨੂੰ ਖੁੱਲੀ ਛੁੱਟੀ ਐ ਤੇ ਮੈਦਾਨ ਖੁੱਲ੍ਹੇ ਉਵੇਂ ਆ ਜਾ ਅਸੀਂ ਤੇਰੇ ਜ਼ਬਰਦਸਤ ਵਿਰੋਧ ਕਰਾਂਗੇ ਤੇ ਸਾਡਾ ਸਬਰ ਵੀ ਦੇ ਕੱਲਾ ਤੂੰ ਨਹੀਂ ਐ ਜਿਹੜੀ ਕੁਰਸੀ ਤੇ ਤੂੰ ਆਇਆ ਨਾ ਹੁਣ ਇਸ ਕੁਰਸੀ ਤੇ ਬਹੁਤ ਬਹਿ ਕੇ ਚਲੇਗੇ ਪਹਿਲਾਂ ਨਾ ਇਹ ਅੰਦੋਲਨ ਕਦੇ ਦਬੇ ਨੇ ਨਾ ਇਹਨਾਂ ਦੇ ਦਵਣੇ ਉਹਨਾਂ ਚਿਰ ਤੱਕ ਚੱਲਦੇ ਰਹਿਣਗੇ ਜਿੰਨਾ ਚਿਰ ਇਹ ਠੱਕੜशाही ਚੱਲਦੀ ਰਹੇ ਜਿੰਨਾ ਚਿਰ ਇਹ ਲੁੱਟ ਖਸੁੱਟ ਚੱਲਦੀ ਹੈ ਕੀ ਸਮਝਦਾ ਤੂੰ ਸਾਨੂੰ ਨਹੀਂ ਪਤਾ ਕਿਹੜੀ ਇੰਡਸਟਰੀ ਨੇ ਸਾਡਾ ਫਾਇਦਾ ਕਰਨਾ ਕਿਹੜੀ ਨੇ ਸਾਡਾ ਨੁਕਸਾਨ ਕਰਨਾ ਬਾਇਓ ਗੈਸ ਪੈਨ ਪਲੈਂਟ ਦਾ ਵਿਰੋਧ ਹੋਇਆ ਇਸ ਕਰਕੇ ਹੋਇਆ ਨਾ ਵੀ ਉਹ ਬਦਬੂ ਮਾਰਦੀ ਹੈ ਉੱਚ ਇਹ ਜੀ ਗੈਸ ਮੀਥੇਨ ਗੈਸ ਇਹ ਜੀ ਨਿਕਲ ਜਿਹੜੇ ਬਿਰਖ ਦਾ ਨੁਕਸਾਨ ਕਰਦੀ ਹੈ ਹੁਣ ਤੇਰੇ ਨਾਲ ਕਿਹੜੇ ਇਤਿਹਾਸ ਤੋਂ ਗੱਲ ਕਰੀਏ ਜਿਹੜੀ ਕਿਤਾਬ ਤੋਂ ਗੱਲ ਕਰੀਏ 2018 ਦੀ ਅਮਰਿੰਦਰ ਦੀ ਸਰਕਾਰ ਵੇਲੇ 8 ਸੈਕਟਰ ਚੰਡੀਗੜ੍ਹ ਦੇ ਵਿੱਚ ਇੱਕ ਜਰਮਨ ਦੀ ਕੰਪਨੀ ਆਈ ਜਿਹੜੀ ਪ੍ਰਾਲੀ ਦੇ ਮਸਲੇ ਦਾ ਹੱਲ ਕੱਢਣ ਵਾਸਤੇ ਸੱਟ ਆਈ ਉਹਨੇ ਬਹਿਸ਼ਦran ਨੇ ਗੱਲ ਕਹੀ ਕਿ ਪ੍ਰਾਲੀ ਸਾੜਨਾ ਵੀ ਗਲਤ ਪ੍ਰਾਣੀ ਨੂੰ ਜ਼ਮੀਨ ਦੇ ਵਿੱਚ ਬੋੜਨਾ ਵੀ ਗਲਤ ਇਹ ਦੋਨੇ ਕੰਮ ਹੀ ਕਰਾਲੇ ਜੇ ਸਾੜੋਗੇ ਤਾਂ ਵੀ ਇਹਦੇ ਵਿੱਚੋਂ ਮੀਥਨ ਗੈਸ ਹੈ ਜਿਹੜੀ ਬਹੁਤ ਖਤਰਨਾਕ ਹੈ। ਮਨੁੱਖ ਵਾਸਤੇ ਉਹ ਹਾਨੀਕਾਰਕ ਹੈ। ਜੇ ਇਹਨੂੰ ਜ਼ਮੀਨ 'ਚ ਦਬਕੇ ਗਾਲੋਗੇ ਮੀਥਨ ਗੈਸ ਫਿਰ ਵੀ ਇਹਦੇ ਵਿੱਚੋਂ ਨਿਕਲਦੀ ਹੈ। ਉਹਨੇ ਜਿੰਨੂੰ ਦਬਕੇ ਮਾਰਨਾ ਹੈ। ਫਿਰ ਜੇ ਇਹ ਬਿਮਾਰੀ ਦਾ ਹੱਲ ਕੱਢਣ ਵਾਸਤੇ ਤੂੰ ਆਹ ਕੁਝ ਕਰਦਾ ਹੈ। ਤਾਂ ਝੋਨੇ ਦਾ ਬਦਲੀ ਦੇ ਦੇ ਫਿਰ ਤੂੰ। ਤੈਨੂੰ ਐਡਾ ਇਹ ਜਾ ਨਾਲੇ ਪਾਣੀ ਬਾਜੂ। ਨਾਲੇ ਅਸੀਂ ਬਾਜਾਂਗੇ। ਅਸੀਂ ਕਦੋਂ ਬਾਗਾਂਗੇ ਤੇਰੇ ਕੋਲੋਂ ਝੋਨਾ ਬਾਈ। ਤੇਰੇ ਪ੍ਰਭੂਆਂ ਨੂੰ ਪੁੱਛ ਲੈ ਉਹ ਦਿੱਲੀ ਵਾਲਿਆਂ ਨੂੰ ਪੁੱਛ ਲੈ ਉਹ ਨੀਤੀ ਜੋਗ ਵਾਲਿਆਂ ਨੂੰ ਪੁੱਛ ਲੈ ਝੋਨਾ ਤਾਂ ਸਾਡੀ ਫਸਲ ਹੀ ਨਹੀਂ ਸੀ ਭਾਈ ਝੋਨਾ ਤਾਂ ਦਿੱਤਾ ਤੁਸੀਂ ਸਾਨੂੰ ਇੱਥੇ ਤਾਂ 1200 mm ਮੈਂ بارش ਹੁੰਦੀ ਹੈ ਜਿੱਥੇ ਤੋਂ ਨਾ ਉੱਥੇ ਬੀਜਣਾ ਚਾਹੀਦਾ ਪੰਜਾਬ ਤਾਂ ਸਿਰਫ 500 mm ਪਾਣੀ ਦੇ ਵਿੱਚ ਤੁਸੀਂ ਝੋਨਾ ਸਾਨੂੰ ਦੇਤਾ ਅੱਜ ਤਾਂ ਮੰਗਿਆ ਨਹੀਂ ਆਹ ਕਰਕੇ ਪਾਣੀ ਮੁਕਾਇਆ ਜੇ ਤੁਹਾਡੇ ਮਾਡਲ ਨੇ ਮੁਕਾਇਆ ਇਹ ਖੇਤੀ ਦਾ ਮਾਡਲ ਲਿਆਂਦਾ ਤੁਸੀਂ ਆਪਦਾ ਸਮਾਨ ਵੇਚਣ ਦੀ ਗੱਤਰ ਲਿਆਦਾ ਇਸ ਕਰਕੇ ਜਿਹੜਾ ਤੁਸੀਂ ਸਾਡੇ ਤੇ ਥੋਸ ਰਹੇ ਹੋ ਵੀ ਇੰਡਸਟਰੀਆਂ ਦਾ ਵਿਰੋਧ ਕਰਦੇ 22 ਗੱਲਾਂ ਮਿਲਾਂ ਮਿਲਾ ਲੱਗੀਆਂ ਪੰਜਾਬ 'ਚ ਕਿਸੇ ਦਾ ਵਿਰੋਧ ਹੋਇਆ 5000 ਸੈਲਰ ਹੈ ਪੰਜਾਬ 'ਚ ਕਿਸੇ ਦਾ ਵਿਰੋਧ ਹੋਇਆ ਇੱਕ ਦਰਜਣ ਕਾਟਨ ਮਿਲਾਂ ਲੱਗੀਆਂ ਪੰਜਾਬ 'ਚ ਕਿਸੇ ਦਾ ਵਿਰੋਧ ਹੋਇਆ ਜਿਹੜੀਆਂ ਸਾਡੇ ਫਾਇਦੇ ਦੀਆਂ ਮਿਲਾਂ ਨੇ ਜਦੋਂ ਲੱਗਦੀਆਂ ਨੇ ਅਸੀਂ ਹੱਲ ਕਿਉਂ ਨਹੀਂ ਕਰਾਂਗੇ ਜੇ ਪ੍ਰਾਲੀ ਦਾ ਤੂੰ ਸਹੀ ਹੱਲ ਕੱਢਣ ਵਾਸਤੇ ਕੋਈ ਮੈਦ ਲਾਵੇ ਉਹ ਪ੍ਰਦੂਸ਼ਣ ਨਾ ਕਰੇ ਲੋਕਾਂ ਨੂੰ ਤਕਲੀਫ ਨਾ ਹੋਵੇ ਅਸੀਂ ਵਿਰੋਧ ਕਿਉਂ ਕਰਾ ਦੇ ਇਹ ਗੱਲ ਸਮਝਦੇ ਤੁਸੀਂ ਕਾ ਤੁਮ ਹੁਣ ਇਸ ਨੂੰ ਤੂੰ ਡਾਂਗ ਦੇ ਜੋਰ ਨਾਲ ਦੱਬਣਾ ਚਾਹੁੰਦਾ ਇਹ ਅੰਦੋਲਨ ਨੂੰ ਕਿਸਾਨਾਂ ਨੂੰ ਤੂੰ ਉੱਥੇ ਬੋਲ ਰਹੇ ਇਹ ਧਰਨੇ ਰੇਚ ਦਿੰਦੇ ਨੇ ਡੰਗਰਾਂ ਦਾ ਪਾਲੀ ਵੀ ਨਹੀਂ ਇਹ ਗੱਲ ਕਹਿੰਦਾ ਪੰਜਾਬ ਦੀ ਸੱਤ ਦੇ ਵਿੱਚ ਕਿਸੇ ਵਿਰੋਧੀ ਨੂੰ ਪੁੱਛ ਲਿਓ ਕਿ ਕਿਸਾਨ ਜਿੱਥੇ ਬੰਦੀਆਂ ਧਰਨਾ ਦੇ ਸੌਦੇ ਕਰਦੀਆਂ ਨੇ ਇਹ ਕਿੱਥੋਂ ਬੋਲਿਆ ਬਾਈ ਇਹ ਬੋਲਿਆ ਇਹ ਕਿ ਜਿਹੜੀ ਬਟਿੰਡੇ ਦੇ ਵਿੱਚ ਭਾਸ਼ਣ ਕੀਤਾ ਉਹਨੇ ਉਹਨੇ ਕਿਹਾ ਵੀ ਇਹ ਧਰਨੇ ਵੇਚ ਦੇ। ਮਰਾਠ ਪਿੰਡ ਹੈ ਬਟਿੰਡੇ ਦਾ ਇੱਕ ਬਹੁਤ ਵੱਡਾ ਪਿੰਡ। ਉੱਥੇ ਆਪ ਦੇ ਕਾਗੂ ਨੇ ਸ਼ਿਕਾਇਤ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਇੱਕ ਇੱਕ ਬੰਦੇ ਤੋਂ 20-20000 ਰੁਪਇਆ ਏਕੜ ਦਾ ਇਕੱਠਾ ਕਰਕੇ ਕੁਝ ਬੰਦੇ ਲੈ ਗਏ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜਦੋਂ ਬੰਦੇ ਨੂੰ ਪੁੱਛਿਆ ਚੈਨਲ ਵਾਲੇ ਵੀ ਉਹ ਬੰਦੇ ਕੌਣ ਸੀ? ਉਹ ਕਹਿੰਦਾ ਜੀ ਅਕਾਲੀਆਂ ਦੇ ਬੰਦੇ ਸੀ ਕੁਸਾਪੜਾਂ ਨਾਲ ਚਲਦੇ ਸੀ ਉਹ 86 ਪਾਰਟੀਆਂ ਦੇ ਬੰਦੇ ਸੀ ਜਦੋਂ ਇੱਕ মিডিਆ ਵਾਲ ਨੇ ਸਵਾਲ ਕਰਿਆ ਵੀ ਕੀ ਇਹੋ ਜਿੱਤ ਕਿਸਾਨ ਜਥੇਬੰਦੀਆਂ ਦੇ ਬੰਦੇ ਸੀ ਤਾਂ ਉਹਨਾਂ ਦਾ ਜਵਾਬ ਸੀ ਸਾਰੇ ਦੇ ਸਾਰਿਆਂ ਦਾ ਵੀ ਕਿਸਾਨ ਜਥੇਬੰਦੀਆਂ ਵਾਲਾ ਕੋਈ ਬੰਦਾ ਨਹੀਂ ਸੀ ਕੋਈ ਛੋਡਾ ਬੰਦਾ ਧਰਨੇ ਛੋਡੀ ਜਮਾਤ ਦਾ ਬੰਦਾ ਪੈਸਿਆਂ ਦੇ ਕਿੱਲੇ ਦੇ ਕੇ ਪੈਸੇ ਇਕੱਠੇ ਕਰ ਜਾਂਦਾ ਛੋਡੇ ਨੌਕਰ ਸ਼ਾਹਾਂ ਨੂੰ ਪੈਸੇ ਲੈ ਲੈ ਹੁਣੇ ਛੋਡੀ ਅਫਸਰ ਸ਼ਾਹੀ ਉਹ ਪੈਸੇ ਲੈਂਦੀ ਹੈ ਨਾਨੀ ਖਸਮ ਕਰੀ ਦੋ ਤਾਂ ਚੱਟੀ ਭਰੇ ਸਜਾ ਸਾਨੂੰ ਤੂੰ ਸਾਬਤ ਕਰ ਦੇ ਕਿ ਕਿਸੇ ਕਿਸਾਨ ਜੱਥੇਬੰਦੀ ਨੇ ਕਦੇ ਧਰਨੇ ਦਾ ਸੌਦਾ ਕੀਤਾ ਹੋਵੇ ਕਿਸੇ ਗੱਲ ਦਾ ਸੌਦਾ ਕੀਤਾ ਹੋਵੇ ਜਾਂ ਤੂੰ ਸਾਬਤ ਕਰ ਦੇ ਤੇਰੀ ਜਮਾਤ ਦਾ ਇੱਕ ਬੰਦਾ ਲੋਕਾਂ ਦੀ ਖਾਤਰ ਜਾਨ ਦੇ ਕੇ ਗਿਆ ਹੋਵੇ ਤੂੰ ਉਹਨਾਂ ਲੋਕਾਂ ਦੀ ਸ਼ਿਕਾਇਤ ਲਉਣਾ ਆ ਚੱਕਲੀ ਸ਼ੇਰ ਦਾ ਫਿਰਤੀ ਕੁਰਕੀ ਕੀਦੀ ਗੋਲੀ ਕੀਦੀ ਜ਼ਮੀਨ ਕਿਸੇ ਹੋਰ ਦੀ ਮਰਿਆ ਪਰ ਸਾਧੂ ਸੰਤਖ ਟੂਬਰਾ ਜਮੀਨ ਅੰਮਰਸਰ ਦੇ ਲੋਕਾਂ ਦੀ ਰੋਲਾ ਆਵਾਜ਼ ਕਰਨ ਦੇ ਮਾਲਕੀ ਹੱਕ ਦਾ ਸਰਕਾਰ ਛੋਡੀ ਅਕਾਲੀਆ ਦੀ ਸਰਕਾਰ ਵੀਰ ਸੁਖਲੋ ਪੁਗਦੇ ਦਿਲ ਦਿਹਾੜ ਦੇ ਕਤਲ ਕਰਦਾ ਕੋਈ ਹੈ ਤੇਰੇ ਜਮਾਤ ਦੇ ਵਿੱਚ ਅਜਿਹਾ ਜਾਂ ਬੰਦਾ ਜਿਹੜਾ ਬੇਗਰਜ਼ ਲੋਕਾਂ ਦੀ ਸੇਵਾ ਕਰਦਾ ਹੋਵੇ ਕੋਈ ਹੈ ਰੱਜਿਆ ਪੁੱਜਿਆ ਤੇਰਾ ਬੰਦਾ ਜਿਹੜਾ ਐਸ਼ਤ ਨੂੰ ਲੱਤ ਮਾਰ ਕੇ ਲੋਕਾਂ ਦੀ ਖਾਤਰ ਪੁੰਜੇ ਸੰਦਾ ਹੋਵੇ ਕੋਈ ਹੈ ਤੇਰੇ ਜਮਾਤ ਦੇ ਵਿੱਚ ਐਜਾ ਬੰਦਾ ਜਿਹੜਾ ਲੋਕਾਂ ਦੀ ਖਾਤਰ ਸਖਤ ਤੋਂ ਸਖਤ ਸਜ਼ਾ ਮੰਨਣ ਵਾਸਤੇ ਤਿਆਰ ਹੋਵੇ ਐਦਰ ਮਰ ਜਾਣ ਦੇ ਇਦਰ ਮਰ ਜਾਣਗੇ ਤੈਨੂੰ ਤੇ ਤੂੰ ਸਾਡੇ ਮੁਕਾਬਲੇ ਚ ਨਹੀਂ ਆ ਸਕਦਾ ਕਦੇ ਵੀ ਕਦੇ ਨਹੀਂ ਆ ਸਕਦਾ ਤੈਨੂੰ ਬੋਲਣਾ ਤਾਂ ਆਉਂਦਾ ਨਹੀਂ ਤੈਨੂੰ ਗੱਲ ਕਰਨੀ ਆਉਂਦੀ ਨਹੀਂ ਤੂੰ ਡਿਵੇਟ ਕਰ ਨਹੀਂ ਸਕਦਾ ਜੇ ਤੂੰ ਡਾਂਗ ਚਲਾ ਸਕਦਾ ਚਲਾ ਲਈ ਅਸੀਂ ਤੇਰੀ ਡਾਂਗ ਚਲਾਣ ਦੇ ਵਾਸਤੇ ਵੀ ਤਿਆਰ ਆ ਤੇ ਡਾਂਗ ਦਾ ਜਵਾਬ ਦੇਣ ਦੇ ਵਾਸਤੇ ਵੀ ਤਿਆਰ ਆ ਤੇਰੇ ਵਾਸਤੇ ਐਨੀ ਵਾਧੂ ਹੈ ਧੰਨਵਾਦ